ਹੁਸ਼ਿਆਰਪੁਰ ਦੇ ਨੇੜੇ ਇੱਕੀ ਪਿੰਡ ਸਾਰੇ 'ਚ ਬੀਤੀ 6-7 ਮਈ ਦੀ ਦਰਮਿਆਨੀ ਰਾਤ ਨੂੰ ਹੋਏ ਅਨੇ ਕਤਲ ਦੀ ਗੁੱਥੀ ਨੂੰ ਪੁਲਿਸ ਵੱਲੋਂ ਸੁਲਝਾ ਲਿਆ ਗਿਆ ਹੈ ਤੇ ਪੁਲਿਸ ਵੱਲੋਂ ਇਸ ਕਾਂਡ 'ਚ 6 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਦਕਿ ਦੋ ਦੋਸ਼ੀ ਪੁਲਿਸ ਦੀ ਹਿਰਾਸਤ 'ਚੋਂ ਫਰਾਰ ਚੱਲ ਰਹੇ ਨੇ ਬੱਚੇ ਦਾ ਕਤਲ ਹੋਇਆ ਸੀਗਾ ਕਿਸੇ ਰੇਤੀ ਦਾ ਮਿਰਜ਼ਕੀ ਹੋਇਆ ਸੀਗਾ ਕੀ ਹੁਣ ਇਸ ਵਿੱਚ ਸਫਲਤਾ ਮਿਲਿਆ ਜੀ ਮਿਤੀ 6-7 ਮਈ ਦੀ ਦਰਮਿਆਨੀ ਰਾਤ ਨੂੰ ਸਾਰੇ ਪਿੰਡ ਵਿੱਚ ਇੱਕ ਕਿਸਾਨ ਸੁਖਵਿੰਦਰ ਸਿੰਘ ਦਾ ਕਤਲ ਹੋ ਗਿਆ ਸੀ ਤੇ ਉਹਦੇ ਸਾਥੀ ਨੂੰ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ ਜਿਸ ਦੇ ਸਬੰਧ ਵਿੱਚ ਅਸੀਂ ਸੁਖਵਿੰਦਰ ਸਿੰਘ ਦੀ ਪਤਨੀ ਕਮਲਜੀਤ ਕੌਰ ਦੇ ਬਿਆਨ ਤੇ ਮਕਦਮਾ ਨੰਬਰ 49 ਮਿਤੀ 7/5/24 ਅੰਡਰ ਸੈਕਸ਼ਨ 302 307 34 ਆਈਪੀਸੀ ਥਾਣਾ ਮੇਟੀਆਣਾ ਵਿਖੇ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਅਤੇ ਮਾਨ ਜੋ ਐਸਐਸਪੀ ਸਾਹਿਬ ਸ਼੍ਰੀ ਸਰਿੰਦਰ ਲੰਬਾ ਆਈਪੀਐਸ ਅਤੇ ਸ਼੍ਰੀ ਸਰਬਜੀਤ ਸਿੰਘ ਭਾਈ ਐਸਪੀਡੀ ਸਾਹਿਬ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਜਿਹੜੇ ਨਿਗਰਾਨੀ ਮੇਰੇ ਐਸ ਐਚਓ ਮੇਟਿਆਣਾ ਮੈਡਮ ਇੰਸਪੈਕਟਰ ਹੁਸ਼ਾਰਾਣੀ ਜੀ ਤੇ ਇਨਚਾਰਜ ਸੀਆਈ ਇੰਸਪੈਕਟਰ ਗੁਰਪ੍ਰੀਤ ਸਿੰਘ ਅਤੇ ਸੀਆਈਏ ਤੋਂ ਸਬ ਇੰਸਪੈਕਟਰ ਜਗਜੀਤ ਸਿੰਘ ਦੀ ਨਿਗਰਾਨੀ ਹੇਠ ਜਿਹੜੀ ਟੀਮਾਂ ਗਠਿਤ ਕੀਤੀਆਂ ਗਈਆਂ ਅਤੇ ਹਿਊਮਨ ਇੰਟੈਲੀਜੈਂਸ ਦੇ ਅਤੇ ਟੈਕਨੀਕਲ ਬੇਸ ਤੇ ਅਸੀਂ ਇਨਵੈਸਟੀਗੇਸ਼ਨ ਅੱਗੇ ਵਧਾਉਂਦੇ ਸਾਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਇਸ ਕੇਸ ਵਿੱਚ ਜੁੜੀਂਦੇ ਜਿਹੜੇ 6 ਦੋਸ਼ੀ ਸੀ ਉਹ ਅਸੀਂ ਗ੍ਰਿਫਤਾਰ ਕੀਤੇ ਜਿਨ੍ਹਾਂ ਵਿੱਚੋਂ 4 ਕਮਰਜੀਤ ਸਿੰਘ ਬਾਬਾ ਪੁੱਤਰ ਪਿਆਰਾ ਸਿੰਘ ਇੱਕ ਹਰਜਿੰਦਰ ਸਿੰਘ ਸੋਨੂੰ ਪੁੱਤਰ ਗਰਚਰਨ ਸਿੰਘ ਇੱਕ ਸੁਨੀਲ ਕੁਮਾਰ ਗੋਲੂ ਪੁੱਤਰ ਜਗਜੀਵਨ ਰਾਮ ਅਤੇ ਲਵਪ੍ਰੀਤ ਸਿੰਘ ਅਭੀ ਪੁੱਤਰ ਕਮਲਜੀਤ ਸਿੰਘ ਚਾਰੇ ਤੇ ਦੋ ਨਵਾਲਗ ਸੀ ਜੋ ਅਮਰਜੀਤ ਸਿੰਘ ਮੁੱਖ ਦੋਸ਼ੀ ਉਹਦੇ ਲੜਕੇ ਸੀ ਇਹਨਾਂ 6 ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਇਹਨਾਂ ਤੋਂ ਪੁੱਛਗਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਤੁਰ ਫਿਰ ਕੇ ਬਾਹਰ ਖੇਤਾਂ ਵਿੱਚ ਜਿਹੜਾ ਹਵੇਲੀਆਂ ਸੀ ਉਹਨਾਂ ਦੇ ਮੱਜਾਂ ਦੇਖ ਲੈਂਦੇ ਸੀ ਅਤੇ ਉਹਨਾਂ ਨਾਲ ਸੌਦਾ ਕਰਨ ਦੇ ਬਹਾਨੇ ਰੈਕੀ ਕਰ ਲੈਂਦੇ ਸੀ ਦਿਨ ਦੇ ਸਮੇਂ ਫਿਰ ਨਾ ਸੇ ਕਿਸਾਨ ਸੁਖਿੰਦਰ ਸਿੰਘ ਦੇ ਨਾਲ ਵੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਜਿਹੜਾ ਰੈਕੀ ਕੀਤੀ ਇਹਦੀ ਵਹਿਕ ਦੀ ਹਵੇਲੀ ਦੀ ਤੇ ਮੱਜਾਂ ਵੇਖੀਆਂ ਉੱਥੇ ਮੱਜਾਂ ਕਿੰਨੀਆਂ ਮੱਜਾਂ ਨੇ ਤੇ ਕਿਵੇਂ ਕਿਵੇਂ ਸਾਰੀ ਰੈਕੀ ਕੀਤੀ ਤੇ ਉਸ ਰਾਤ ਨੂੰ ਇਹਨਾਂ ਨੇ ਜਿਹੜਾ ਵਾਰਦਾਤ ਕਰਨ ਗਏ ਉੱਥੇ ਮੱਜਾਂ ਚੋਰੀ ਕਰਨਗੇ ਜਦੋਂ ਮੱਜਾਂ ਦਾ ਮਾਲਕ ਸੁਖਿੰਦਰ ਸਿੰਘ ਜਾਗਿਆ ਤੇ ਇਹਨਾਂ ਨੇ ਉਹਨੂੰ ਸੱਟਾਂ ਮਾਰ ਕੇ ਮੌਕੇ ਤੇ ਦਾ ਕਤਲ ਕਰ ਦਿੱਤਾ ਜਿਹੜਾ ਸਾਥੀ ਸੀ ਉਹਦਾ ਉਹਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਤੇ ਉਸ ਨੂੰ ਚਾਰ ਮੱਜਾਂ ਤੇ ਇੱਕ ਝੋਟਾ ਲੈ ਕੇ ਜਿਹੜਾ ਟੈਂਪੂ ਟਰੈਵਲ ਦੇ ਵਿੱਚ ਆਪਣਾ Mahindra Bolero ਸੀ ਉਹਦੇ ਵਿੱਚ ਲੈ ਕੇ ਉਥੋਂ ਚਲੇ ਗਏ ਇਹ ਜਿਹੜੀ Mahindra Bolero ਇਹ ਕੰਟੈਕਟ ਇਹਨਾਂ ਜੁਪੀ ਤੋਂ ਮੁजफ्फरनगर ਤੋਂ ਕੀਤਾ ਸੀ ਉਸ ਬੰਦੇ ਨੂੰ ਫੋਨ ਤੇ ਬੁਲਾ ਲਿੰਦੇ ਸੀ ਉਹ ਸਕੀਨ ਬੰਦਾ ਨਾਂ ਦਾ ਬੰਦਾ ਟਰੇਸ ਹੋਇਆ ਸਾਨੂੰ ਜੁਪੀ ਨੰਬਰ ਗੱਡੀ ਸੀ ਉਥੋਂ ਬੁਲਾ ਕੇ ਤੇ ਉਹਨੂੰ ਮੱਜਾਂ ਇਹ ਵੇਚ ਦਿੰਦੇ ਸੀ ਸਸਤੇ ਭਾਅ ਤੇ ਉਹ ਮੱਜਾਂ ਲੈ ਕੇ ਇਥੋਂ ਚਲ ਜਾਂਦਾ ਸੀ ਉਸ ਰਾਤ ਵੀ ਇਹਨਾਂ ਨੇ ਜੁਪੀ ਤੋਂ ਬੰਦਾ ਪਹਿਲਾਂ ਹੀ ਬੁਲਾਇਆ ਹੋਇਆ ਸੀ ਤੇ ਮੱਜਾਂ ਉੱਥੇ ਬੰਦੇ ਦਾ ਕਤਲ ਕਰਕੇ ਮੱਜਾਂ ਜਿਹੜੀਆਂ ਲੱਦ ਕੇ ਤੁਹਾਨੂੰ ਉੱਥੇ ਵੇਚ ਦਿੱਤੀਆਂ ਤੇ ਉਹਦੇ ਕੋ ਪਰ ਜਿਹੜਾ ਮੱਝਾ 10000 ਰੁਪਏ ਵਸੂਲ ਕੀਤਾ ਇਹਨਾਂ ਨੇ। ਜਿਹੜਾ ਕਿਸਾਨ ਦਾ ਕਤਲ ਕੀਤਾ ਉਹਦੇ ਨਾਲ ਵੀ ਇੱਕ ਦਿਨ ਪਹਿਲਾਂ ਜਦੋਂ ਇਹਨੂੰ ਰੈਕੀ ਕੀਤੀ ਸੀ ਉਹਦੇ ਨਾਲ ਕਿਸੋਤੇ ਬਾਜੀ ਕੀਤੀ ਸੀ ਕਿ ਮੱਝ ਦਾ ਵਿਚਾਰ। ਹਾਂਜੀ ਜਿਸ ਦਿਨ ਰਾਤ ਇਹਨਾਂ ਵਾਰਦਤ ਕੀਤੀ ਆ ਉਸ ਤੋਂ ਇੱਕ ਦਿਨ ਪਹਿਲਾਂ ਦਿਨ ਦੇ ਸਮੇਂ ਉਹਦੀ ਬੈਗ ਤੇ ਗਏ ਨੇ ਵਿਹਲੀ ਤੇ ਤੇ ਉਹਦੇ ਨਾਲ ਸੌਦੇ ਬਾਜੀ ਗੱਲਬਾਤ ਕੀਤੀ ਮੱਝ ਖਰੀਦਣੀ ਆ। ਖਰੀਦਣ ਦੇ ਬਹਾਨੇ ਆ ਕੇ ਖਰੀਦਿਆ ਨੇ ਹੁਣ ਖਰੀਦਣ ਨਹੀਂ ਸੀ ਇਹਨਾਂ ਆ ਗਏ। ਸਿਰਫ ਇਹਨਾਂ ਨੇ ਰੈਕੀ ਕਰਨੀ ਸੀ ਸਰ ਹੋਰ ਵੀ ਬਹੁਤ ਵਾਰਦਾਤਾਂ ਸਾਹਮਣੇ ਇਹਨਾਂ ਦੀ ਇਹਨਾਂ ਦੇ ਪਹਿਲਾਂ ਵੀ ਜਿਹੜਾ ਅਮਰਜੀਤ ਸਿੰਘ ਦੇ ਖਿਲਾਫ ਤਿੰਨ ਮਗਰਮਾ ਦਰਜਿਆ ਇਸੇ ਤਰ੍ਹਾਂ ਦੀਆਂ ਵਾਰਦਾਤਾਂ ਦੇ ਹਿਮਾਚਲ ਵਿੱਚੋਂ ਵੀ ਇਹਨਾਂ ਨੇ ਮੱਜਾ ਚੋਰੀ ਕੀਤੇ ਸੀ ਇੱਕ ਟਰੈਕਟਰ ਚੋਰੀ ਕੀਤਾ ਸੀ ਇੱਕ ਇਹਦੇ ਖਾਲ ਲੜਾਈ ਝਗੜੇ ਦਾ ਪਰਚਾ ਦਰਜਾ ਗੜਸ਼ੰਕਰ ਇਹ ਮੁਕਸਦਸ਼ ਕਰਤਾ ਜੀ ਇਹ ਮੈਨ ਜਿਹੜਾ ਦੋਸ਼ੀ ਆ ਅਮਰਜੀਤ ਸਿੰਘ ਆ ਇਹ ਜਿਹੜਾ ਸਾਥੀ ਆ ਸੁਨੀਲ ਕੁਮਾਰ ਗੋਲੂ ਇਹਦੇ ਖਿਲਾਫ 379 ਬੀਆਈਪੀਸ਼ੀ ਦਾ ਮਗਰਮਾ ਦਰਜਾ ਦੋ ਬੰਦੇ ਕ੍ਰਿਮੀਨਲ ਨੇ ਬਾਕੀ ਦਾ ਖਿਲਾਫ ਕੋਈ ਮਕਦਮਾ ਦਰਜ ਨਹੀਂ ਫੜਿਆ ਮੈਂ ਜਿਹੜੇ ਦੋਸ਼ੀ ਫੜ ਲਿਆ ਜਿਹੜੇ ਮੱਜਾਂ ਵਗੋਂ ਖਰੀਦ ਕੇ ਲੈ ਕੇ ਗਏ ਸੀ ਜੂਪੀ ਦੇ ਉਹ ਦੋ ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਆ ਤੇ ਇਸ ਵਾਰदात ਜਿਹੜੀ ਗੱਡੀ ਵਰਤੀ ਗਈ ਸੀ ਬਲੈਰੋ ਉਹ ਅਸੀਂ ਬਰਾਮਦ ਕਰ ਲਈ ਹੈ ਜੀ ਬੇਸਿਕਲੀ ਕਿੱਥੋਂ ਦੇ ਰਹਿਣ ਵਾਲੇ ਨੇ ਸਾਰੇ ਜਿਹੜੇ ਲੋਕ ਲੋਕੋ ਜੀ ਇਹ ਲਾਗੇ ਲਾਗੇ ਪਿੰਡਾਂ ਦੇ ਰਹਿਣ ਵਾਲੇ ਆ ਜਿਹੜਾ ਇਹ ਨੌਪਰੀ ਅਭੀ ਇਹ ਚੋਹਾਲ ਪਿੰਡ ਦਾ ਰਹਿਣ ਵਾਲਾ ਆ ਅਮਰਜੀਤ ਸਿੰਘ ਬਾਬਾ ਚੱਕ ਰੋਂਤਾ ਥਾਣਾ ਗੜਸ਼ੰਕਰ ਚ ਪਿੰਡੇ ਦਾ ਹਰਜਿੰਦਰ ਸਿੰਘ ਦਾ ਖਾਨਪੁਰ ਥਾਣਾ ਬੁੱਲੋਵਾਲ ਚ ਦੇ ਦੋਤਾ ਦੋਸੀ ਜਿਹੜਾ ਹਰਜਿੰਦਰ ਸਿੰਘ ਸੋਨੂ ਇਹਦਾ ਇਹ ਖਾਨਪੁਰ ਦਾ ਵੀ ਰਹਿਣ ਵਾਲਾ ਲੱਗੇ ਇੱਕ ਪਿੰਡ ਆ ਥਿਆੜਾ ਪਿੰਡ ਲੱਗੇ ਇੱਕ ਦੋਸੀ ਉੱਥੋਂ ਦਾ ਰਹਿਣ ਵਾਲਾ ਜੇ ਮੇਨ ਕਾਰੋਬਾਰ ਮਤਲਬ ਇਹੀ ਕਰਦਾ ਰੱਖੀ ਕਰਕੇ ਮੱਝ ਚੋਰੀ ਮੱਝਾਂ ਚੋਰੀ ਕਰਕੇ ਅੱਗੇ ਵੇਚ ਦਿੰਦੇ ਜੂਪੀ ਦੇ ਵਪਾਰੀਆਂ ਨੂੰ ਮਤਲਬ ਕਿ ਉੱਥੇ ਮੇਨ ਕਾਰਨ ਹੀ ਬਣਿਆ ਕਿ ਉਹ ਜਾ ਕੇ ਅਸੀਂ ਕਿਸਾਨ ਸੀ ਬਿਲਕੁਲ ਜਦੋਂ ਰਾਤ ਨੂੰ ਮੱਝਾਂ ਚੋਰੀ ਕਰਦੇ ਜੇ ਕੋਈ ਕੋਈ ਵਿਰੋਧਤਾ ਕਰਦਾ ਉਹਨੂੰ ਸੱਟਾ ਮਾਰ ਦਿੰਦੇ ਜੇ ਜਿਆਦਾ ਕੋਈ ਵਿਰੋਧਤਾ ਕਰੇ ਤਾਂ ਕਤਲ ਵੀ ਕਰ ਦਿੰਦੇ ਸੀ ਜਿਹੜਾ ਵਿਰੋਧਤਾ ਕੀਤੀ ਸੁਖਿੰਦਰ ਸਿੰਘ ਨੇ ਇਹਦਾ ਨਾਂ ਕਤਲ ਕਰ ਦਿੱਤਾ। ਜਿਹੜੂ ਸਾਹ ਕੋ ਬੰਦਿਆ ਹੋਇਆ ਸੀ ਕਿਸਾਨ ਉਹ ਕਤਲ ਕਰਨ ਤੋਂ ਪਹਿਲਾਂ ਬੰਦਿਆ ਸੀ ਕਿ ਕਤਲ ਕਰ ਬਿਲਕੁਲ ਜਦੋਂ ਇਹ ਮੱਜਾਂ ਚੋਰੀ ਕਰ ਰਹੇ ਸੀ ਤੇ ਖੜਕਾ ਸੁਣ ਕੇ ਉਹ ਕਿਸਾਨ ਜਾਗ ਪਿਆ ਤੇ ਫਿਰ ਉਹਨੂੰ ਸੱਟਾਂ ਮਾਰੀਆਂ ਉਹ ਜਿਆਦਾ ਰੋਲਾ ਪਾ ਰਿਹਾ ਸੀ ਤੇ ਇਹਨਾਂ ਨੇ ਫਿਰ ਰੱਸੀਆਂ ਨਾਲ ਉਹਨੂੰ ਬੰਨ ਦਿੱਤਾ ਤੇ ਜਿਹੜੇ ਜਿਆਦਾ ਖੂਨ ਵਹਿਣ ਕਰਕੇ ਉਹ ਸੀ ਮੌਤ ਹੋ ਗਈ। ਤੇ ਕਿੰਨੇ ਬੰਦੇ ਯਸ ਕੇਸ ਵਿੱਚ ਕੁੱਲ 8 ਦੋਸ਼ੀ ਟਰੇਸ ਹੋਏ ਨੇ। 6 ਅਸੀਂ ਗ੍ਰਿਫਤਾਰ ਕਰ ਲਏ ਨੇ ਜਿਹੜੇ ਮੱਜਾਂ ਦੇ ਵਪਾਰੀ ਸੀ ਉਹ ਟੈਂਪੋ 'ਚ ਲੈ ਗਏ ਸੀ ਉਹ ਅਜੇ ਗ੍ਰਿਫਤਾਰ ਕਰਨੇ ਬਾਕੀ ਆ ਸਾਡੀਆਂ ਟੀਮਾਂ ਉੱਧਰ ਗਈਆਂ ਹੋਈਆਂ।